ਆਹ ਦਾਤਣ 5 ਦਿਨਾਂ ਦੇ ਵਿੱਚ ਤੁਹਾਡੇ ਦੰਦ ਚਿੱਟੇ ਮੋਤੀਆਂ ਵਰਗੇ ਬਣਾ ਦੂਗੀ ਤੇ ਜਿਹੜੇ ਲੋਕਾਂ ਦੇ ਮੂੰਹ ਦੇ ਵਿੱਚੋਂ ਗੰਦੀ ਬਦਬੂ ਆਉਂਦੀ ਰਹਿੰਦੀ ਹੈ, ਉਹਨਾਂ ਦੇ ਮੂੰਹ ਦੇ ਵਿੱਚੋਂ ਗੁਲਾਬ ਦੇ ਫੁੱਲਾਂ ਵਰਗੀ ਖੁਸ਼ਬੂ ਆਉਣ ਲੱਗ ਜੂਗੀ। ਇਹ ਨਹੀਂ ਹੈਗਾ ਵੀ ਸਿਰਫ ਜਿਹੜੇ ਲੋਕ ਸ਼ਰਾਬ ਪੀਂਦੇ ਨੇ ਜਾਂ ਕੋਈ ਗੰਦਾ ਨਸ਼ਾ ਕਰਦੇ ਨੇ ਜਾਂ ਜਿਹੜੇ ਬੁਰਸ਼ ਨਹੀਂ ਕਰਦੇ, ਉਹਨਾਂ ਦੇ ਮੂੰਹ ਚੋਂ ਹੀ ਗੰਦੀ ਬਦਬੂ ਆਉਂਦੀ ਹੈ। ਨਾਰਮਲ ਜਿਹੜੇ ਕੁੜੀਆਂ ਮੁੰਡੇ ਦੋ ਦੋ ਵਾਰ ਬੁਰਸ਼ ਵੀ ਕਰਦੇ ਨੇ, ਕੋਈ ਨਸ਼ਾ ਵੀ ਨਹੀਂ ਕਰਦੇ ਹੈਗੇ, ਉਹਨਾਂ ਦੇ ਮੂੰਹ ਚੋਂ ਵੀ ਗੰਦੀ ਸਮੈਲ ਆਉਣ ਲੱਗ ਜਾਂਦੀ ਹੈ। ਪਰ ਇਹਦਾ ਬਿਲਕੁਲ ਤੁਹਾਨੂੰ ਪੱਕਾ ਹੱਲ ਦੱਸਾਂਗੇ। 5 ਦਿਨ ਤੁਸੀਂ ਇਹ ਦਾਤਣ ਲਗਾਤਾਰ ਕਰੋਗੇ ਤਾਂ ਤੁਹਾਡੇ ਦੰਦ ਚਿੱਟੇ ਮੋਤੀਆਂ ਵਰਗੇ ਹੋ ਜਾਣਗੇ। ਜਿਹੜੀ ਤੁਹਾਡੇ ਅੰਦਰ ਸਮੱਸਿਆ, ਦਿੱਕਤ ਹੈ ਮੂੰਹ ਦੇ ਵਿੱਚ ਗੰਦੀ ਬਦਬੂ ਆਉਣ ਵਾਲੀ, ਉਹ ਵੀ ਤੁਹਾਡੀ ਬਿਲਕੁਲ ਇਹ ਓਕੇ ਕਰ ਦੂ। ਉਸ ਤੋਂ ਬਾਅਦ ਤੁਸੀਂ ਡੇਲੀ ਨਹੀਂ ਇਹ ਦਾਤਣ ਕਰਨੀ ਇਹਨੂੰ, ਫਿਰ ਤੁਸੀਂ ਹਫਤੇ ਦੇ ਵਿੱਚ ਸਿਰਫ ਇੱਕ ਦਿਨ ਵਰਤਣਾ ਹੈ। ਬਾਕੀ ਦਿਨ ਤੁਸੀਂ ਕੋਲਗੇਟ ਦਾਤਣ ਕਰਿਓ, ਨਾ ਕਰਿਓ, ਜੋ ਮਰਜ਼ੀ ਕਰਿਓ, ਤੁਹਾਡੀ ਇੱਛਾ ਹੈ। ਤੁਸੀਂ ਇਹ ਕੀ ਕਹਿ ਕੇ ਲੈ ਕੇ ਆਉਣੀ ਹੈ? ਅਖਰੋਟ ਦੇ ਬੂਟੇ ਦਾ ਜੀ, ਠੀਕ ਹੈ, ਸੱਕ ਲੈ ਕੇ ਆਉਣਾ ਤੁਸੀਂ, ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਮਿਲੂਗਾ ਇਹ। ਤੁਸੀਂ 100 ਕੁ ਗ੍ਰਾਮ ਲੈ ਆਇਓ, ਮੁੜ ਕੇ ਤੁਹਾਨੂੰ 6 ਮਹੀਨੇ ਮੁੱਕਦਾ ਨਹੀਂ। ਇੱਕ ਵਾਰੀ ਤੁਸੀਂ ਵਰਤ ਕੇ ਦੇਖ ਲਓ, ਤੁਸੀਂ ਆਪ ਕਹੋਗੇ, ਤੁਹਾਨੂੰ ਆਪਣੇ ਆਪ ਨੂੰ ਵੀ ਪਤਾ ਲੱਗੂ ਯਾਰ ਕਿ ਮੇਰੇ ਮੂੰਹ ਚੋਂ ਖੁਸ਼ਬੂ ਆ ਰਹੀ ਹੈ, ਮੇਰੇ ਦੰਦ ਚਿੱਟੇ ਹੋ ਗਏ ਤੇ ਕੀੜਾ ਲੱਗਣ ਤੋਂ ਵੀ ਇਹ ਬਚਾਉਂਦੀ ਹੈ, ਦੰਦਾਂ ਦਾ ਦਰਦ ਖਤਮ।